ਕਹਿੰਦੇ ਖਾਲਸਾ ਤਿਆਰ ਪਰ ਤਿਆਰ, ਤਿਆਰ ਪਰ ਤਿਆਰ ਲੋਕਾਂ ਨਾਲ ਲੜਨ ਵਾਸਤੇ ਨਹੀਂ,
ਜਾਣ ਵਾਸਤੇ,
ਕਾਲ ਨਾਲ ਲੜਨ ਵਾਸਤੇ, ਜਮ ਨਾਲ ਲੜਨ ਵਾਸਤੇ, ਭਰਮ ਨਾਲ ਲੜਨ ਵਾਸਤੇ। ਇਹਨਾਂ ਨੇ ਤਿਆਰ ਪਰ ਤਿਆਰ ਦਾ ਅਰਥ ਕੀ ਲਾ ਲਿਆ? ਵੀ ਵਰਸ਼ਾ ਹਰ ਵਕਤ ਐਂ ਰੱਖੇ ਸਿੱਧਾ। ਜਾਤ ਗੋਤ ਸਿੰਘਨ ਕੀ ਦੰਗਾ, ਪਾਗਲ ਬਣਾਤੇ।
ਬਿਸਮਾਦ ਸੰਜੋਗ ਬਿਸਮਾਦ ਵਿਜੋਗ।
ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਸੰਜੋਗ ਔਰ ਵਿਜੋਗ ਹੈ ਜਿਹੜਾ, ਕੁਛ ਹੈ ਨਹੀਂ ਵੈਸੇ, ਕੋਈ ਗੱਲ ਕੁਛ ਵੀ ਨਹੀਂ ਹੈਗੀ, ਬਹੁਤ ਵੱਡੀ ਬਣੀ ਪਈ ਹੈ। ਬਸ ਆ ਖੜੀ ਹੈ ਚੋਟੀ ਹਿਮਾਲਿਆ ਦੀ, ਇੱਥੇ ਡਿੱਗਣ ਵਾਲੀ ਬੂੰਦ, ਹਵਾ ਚੱਲ ਗਈ ਇੱਧਰ ਡਿੱਪੀ ਤਾਂ ਹੋਰ ਪਾਸੇ ਚਲੀ ਗਈ, ਇੱਧਰ ਡਿੱਪੀ ਹੋਰ ਪਾਸੇ ਚਲੀ ਗਈ, ਇੰਨਾ ਹੀ ਫਰਕ ਹੈ। ਹਵਾ ਕਿੱਧਰ ਲਈ ਆ ਜਾਣੀ ਹੈ, ਬਸ ਹਵਾ ਦੀ ਗੱਲ ਹੈ। ਜੇ ਤਾਂ ਹਵਾ ਆ ਗਈ ਗੁਰਬਾਣੀ ਵਾਲੀ, ਚਲਦੀ ਰਹਿ ਗਈ ਜਦੋਂ ਇਹ ਛੱਡੂਗਾ ਸਰੀਰ ਮਾਇਆ, ਜੇ ਤਾਂ ਗੁਰਬਾਣੀ ਨਾਲ ਜੁੜਿਆ ਹੋਇਆ ਹਵਾ ਦੂਈ ਹੈ, ਫਿਰ ਤਾਂ ਟਿਕਿਆ ਰਹੂਗਾ, ਫਿਰ ਤਾਂ ਆਪਣੇ ਘਰ ਚਲਿਆ ਜਾਊ। ਜੇ ਹਵਾ ਪੁੱਠੀ ਚੱਲ ਗਈ ਫਿਰ ਘਰੋਂ ਦੂਏ ਪਾਸੇ ਲੈ ਜੂ, ਮਾਇਆ ਚ ਲੈ ਜੂ। ਬਸ ਉਸ ਵੇਲੇ ਦੀ ਗੱਲ ਹੈ। ਉਹ ਇੱਕ ਜਿਹੜਾ ਆਖਰੀ ਛਿਣ ਹੈ ਨਾ, ਜਿਹੜਾ ਛਿਣ, ਉਹ ਛਿਣ ਦੀ ਉਹ ਗੱਲ, ਇੱਕ ਛਿਣ ਜਿਨ ਇੱਕ ਚਿੱਤ ਧਿਆਇਓ ਕਾਲ ਫਾਸ ਕੇ ਦਸ ਬਿਸਮਾਦ ਨਹੀਂ ਦਸ ਹੋਰ ਕੀ ਹੈ। ਗੱਲ ਇੱਕ ਛਿਣ ਦੀ ਹੈ ਸਾਰੀ। ਉਹ ਛਿਣ ਚ ਨਾ ਕੀ ਹੋਣਾ ਕੀ ਨਹੀਂ ਹੋਣਾ, ਫੈਸਲਾ ਉਦੋਂ ਹੀ ਹੋਣਾ। ਹੁਣ ਤਾਂ ਇਹਨੂੰ ਤਿਆਰੀ ਕਰ ਰਹੇ ਨੇ ਇਹਦੀ, ਉਹ ਛਿਣ ਵਾਸਤੇ ਤਿਆਰੀ ਹੈ। ਸਾਰੀ ਉਮਰ ਤਿਆਰੀ ਕਰਦਾ ਭਲਵਾਨ, ਤੇ ਕੁਸ਼ਤੀ ਤਾਂ 10-12 ਮਿੰਟ ਦੀ ਹੋਈ ਹੈ, ਸਾਰੀ ਉਮਰ ਇਹ ਤਿਆਰੀ ਕਰਦਾ ਉਹ। ਉਹ ਵੇਲਾ ਤਾਂ 5-7 ਮਿੰਟ ਦਾ ਹੀ ਹੈ। ਬਸ ਉਹ ਵੇਲੇ ਦੀ ਗੱਲ ਹੈ। ਉਹ ਵੇਲਾ ਨਾ ਬੂਝੀਏ ਜਬ ਆਏ ਪੜੇ ਜਬ ਫੰਦ।
ਫੰਦ।
ਉਹ ਵੇਲੇ ਦਾ ਨਹੀਂ ਨਾ ਪਤਾ ਕਦ ਆ ਜਾਣਾ, ਉਹ ਵੇਲੇ ਦਾ ਪਤਾ ਨਹੀਂ ਹੈ। ਇਸ ਕਰਕੇ ਤਿਆਰੀ ਰੱਖਣੀ ਚਾਹੀਦੀ ਹੈ। ਉਹਦਾ ਵੇਲਾ ਪਤਾ ਬਾਹਰਲੀ ਕੁਸ਼ਤੀ ਦਾ ਤਾਂ ਆਪਣੇ ਹਿਸਾਬ ਨਾਲ ਬੰਨ ਲੂਗਾ, ਇਹ ਵੇਲੇ ਦਾ ਪਤਾ ਨਹੀਂ ਹੈ। ਤਿਆਰੀ ਹੈ ਕਰਾ ਰਹੀ ਗੁਰਬਾਣੀ, ਹੋਰ ਕੁਛ ਨਹੀਂ ਹੈ। ਗੁਰਬਾਣੀ ਉਸ ਵੇਲੇ ਦੀ ਤਿਆਰੀ ਕਰਵਾ ਰਹੀ ਹੈ, ਹਰ ਵਕਤ ਤਿਆਰ ਰਹਿਣਾ। ਤਾਂ ਕਹਿੰਦੇ ਖਾਲਸਾ ਤਿਆਰ ਪਰ ਤਿਆਰ, ਤਿਆਰ ਪਰ ਤਿਆਰ ਲੋਕਾਂ ਨਾਲ ਲੜਨ ਵਾਸਤੇ ਨਹੀਂ,
ਜਾਣ ਵਾਸਤੇ,
ਕਾਲ ਨਾਲ ਲੜਨ ਵਾਸਤੇ, ਜਮ ਨਾਲ ਲੜਨ ਵਾਸਤੇ, ਭਰਮ ਨਾਲ ਲੜਨ ਵਾਸਤੇ। ਇਹਨਾਂ ਨੇ ਤਿਆਰ ਪਰ ਤਿਆਰ ਦਾ ਅਰਥ ਕੀ ਲਾ ਲਿਆ? ਵੀ ਵਰਸ਼ਾ ਹਰ ਵਕਤ ਐਂ ਰੱਖੇ ਸਿੱਧਾ। ਜਾਤ ਗੋਤ ਸਿੰਘਨ ਕੀ ਦੰਗਾ, ਪਾਗਲ ਬਣਾਤੇ, ਬਣ ਗਏ ਪਾਗਲ।
ਸੁਣਨਗੇ ਤਾਂ ਸਮਝ ਆ ਜੂਗੀ, ਸੁਣਨਗੇ ਤਾਂ ਸਮਝ ਆ ਜੂਗੀ ਕਿ ਆਹ ਕੀ ਸੀ, ਕਰਦੇ ਕੀ ਆ। ਕਿਸੇ ਨੂੰ ਉਲਟੇ ਰਾਹ ਜਾਂਦੇ ਨੂੰ ਉਹਨਾਂ ਨੂੰ ਜੇ ਦੱਸ ਦਈਏ ਨਾ, ਸੜਕ ਤੇ ਪਾ ਦਈਏ ਉਹਨੂੰ ਲਿਜਾ ਕੇ ਅੰਨ੍ਹੇ ਨੂੰ, ਤੇ ਪਤਾ ਤਾਂ ਉਹਨੂੰ ਲੱਗ ਜਾਂਦਾ ਜਾਂ ਤੁਰਦਾ ਵੀ ਇੱਧਰ ਇੱਟਾਂ ਵੱਟੇ ਤੀ, ਇੱਧਰ ਮੌਜ ਨਾਲ ਜਾਂਦੇ ਹੁਣ ਸੜਕ ਤੇ, ਰਾਹ ਤਾਂ ਸਾਫ਼ ਹੈ ਇਹ। ਜਿਹੜਾ ਰਾਹ ਬਦਲ ਲੂ ਉਹਨੂੰ ਪਤਾ ਲੱਗ ਜੂਗਾ ਵੀ ਇਹ ਰਾਹ ਸਾਫ਼ ਹੈ। ਤੇ ਨਹੀਂ ਇੱਟਾਂ ਵੱਟੇ ਨੇ, ਉੱਚਾ ਨੀਵਾਂ ਥਾਂ ਹੈ, ਕੰਡੇ ਨੇ, ਸਭ ਕੁਝ ਹੈ, ਗਾਰਾ ਹੈ, ਚਿੱਕੜ ਹੈ, ਤੁਰਦਾ ਰਹੇ। ਜਿਹਨੂੰ ਉਧਰੇ ਤੁਰਨ ਦੇ ਵਿੱਚ ਸੁੱਖ ਹੈ ਤੁਰਦਾ ਰਹੇ, ਕੀ ਫਰਕ ਪੈਂਦਾ? ਦੁਨੀਆ ਹੀ ਤੁਰ ਰਹੀ ਹੈ।
ਵਿਸਮਾਦ ਭੁੱਖ, ਵਿਸਮਾਦ ਭੋਗ।
ਭੁੱਖ ਕੀ ਹੈ? ਭੁੱਖ ਸਰੀਰ ਦੀ ਭੁੱਖ ਨਹੀਂ ਹੈ, ਆਤਮਾ ਦੀ ਭੁੱਖ। ਇਹਨੂੰ ਮਾਇਆ ਦੀ ਭੁੱਖ ਹੈ। ਤ੍ਰਿਸ਼ਨਾ ਦੇ ਛੁਟਕੀ ਲੱਗੀ
ਤ੍ਰਿਸ਼ਨਾ।
ਵੀ ਵਿਸਮਾਦ ਹੈ। ਸਭ ਕੁਝ ਜਾਣਦਾ ਫਿਰ ਵੀ ਭੁੱਖ ਨਹੀਂ ਹਟਦੀ। ਸਭ ਕੁਝ ਦੇਖਦਾ ਸਮਝਦਾ ਫਿਰ ਵੀ ਭੁੱਖ ਨਹੀਂ ਹਟਦੀ। ਕੀ ਵਿਸਮਾਦ ਨਹੀਂ ਹੈ? ਨਾਮ ਦੀ ਭੁੱਖ ਹੈ। ਜਦੋਂ ਭੁੱਖ ਬਦਲ ਜਾਂਦੀ ਹੈ ਨਾ, ਅਸਲ 'ਚ ਫਿਰ ਵਿਸਮਾਦ ਦਾ ਪਤਾ ਲੱਗਦਾ ਹੈ। ਨਾਮ ਦੀ ਭੁੱਖ ਸ਼ੁਰੂ ਹੋਈ ਤੇ ਵਿਸਮਾਦ ਹੋਣਾ, ਵਰਨਾ ਵਿਸਮਾਦ ਨਹੀਂ ਹੁੰਦਾ। ਵਿਸਮਾਦ ਦੀ ਅਵਸਥਾ ਕੀ ਹੈ? ਨਾਮ ਦੀ ਭੁੱਖ। ਸਾਚੇ ਨਾਮ ਕੀ ਲਾਗੈ ਉਤ ਭੁੱਖੇ ਖਾਏ ਚੱਲੀਏ ਦੁੱਖ ਚਲੇ ਗਏ ਤਾਂ ਵਿਸਮਾਦ ਹੋਣਾ।
ਭੂਖ, ਦੁੱਖ।
ਦੁੱਖੇ ਖਾ ਗਈ ਸਾਰੇ ਭੁੱਖ, ਅਜੋ ਭੁੱਖੇ ਪੈਦਾ ਹੋਈ ਹੈ, ਨਾਮ ਮਿਲਿਆ ਨਹੀਂ, ਮਿਲਿਆ ਨਹੀਂ ਨਾਮ, ਅਜੋ ਭੁੱਖੇ ਪੈਦਾ ਹੋਈ ਹੈ, ਦੁੱਖ ਪਹਿਲਾਂ ਹੀ ਖਾ ਗਈ। ਜਾਂ ਮਿਲੂ ਫੇਰ ਕੀ ਹੋਊ? ਫਿਰ ਕੀ ਹੋਊ? ਫਿਰ ਹੋਊ ਪਰਮ ਸੁੱਖ। ਸੁੱਖ ਨਹੀਂ ਹੋਇਆ, ਦੁੱਖ ਖਾਦੇ ਨੇ ਹਲੇ। ਦੁੱਖ ਖਾਣਾ ਹੋਰ ਗੱਲ ਹੈ, ਸੁੱਖ ਹੋਣਾ ਹੋਰ ਗੱਲ ਹੈ। ਇਹ ਕੜਾਹੇ 'ਚ ਆਦਮੀ ਬੈਠਾ, ਥੱਲੇ ਅੱਗ ਜਲਦੀ ਹੈ, ਪਾਣੀ ਗਰਮ ਹੋ ਗਿਆ, ਵਿੱਚ ਬਹਿ ਨਹੀਂ ਹੁੰਦਾ, ਔਖਾ ਹੈ। ਲੱਕੜਾਂ ਕੱਢ ਦਿੱਤੀਆਂ, ਸ਼ਾਂਤੀ ਹੋ ਗਈ ਉਹਨੂੰ। ਲੱਕੜਾਂ ਕੱਢਣ ਨਾਲੇ ਸ਼ਾਂਤੀ ਹੋ ਗਈ ਨਾ। ਪਾਣੀ ਠੰਡਾ ਹੁੰਦਾ ਹੁੰਦਾ ਠੰਡਾ ਹੋ ਗਿਆ, ਸ਼ਾਂਤੀ ਹੋ ਗਈ। ਸੁੱਖ ਤਾਂ ਜ਼ਿਆਦਾ ਜਾਂ ਕੜਾਹੇ ਚੋਂ ਬਾਹਰ ਕੱਢ ਕੇ ਉਹਨੂੰ ਏਸੀ 'ਚ ਬਿਠਾ ਲਿਆ। ਸੁੱਖ ਪਰਮ ਸੁੱਖ ਨਹੀਂ ਹੋਇਆ ਜੇ, ਸਿਰਫ ਨਾਮ ਦੀ ਭੁੱਖ ਜਾਂ ਭੁੱਖ ਬਦਲੀ, ਦੁੱਖ ਜਦੇ ਹੀ ਖਤਮ ਹੋ ਗਏ।
ਦੁੱਖਾਂ ਦਾ ਇਲਾਜ ਕੀ ਹੈ? ਸਿਰਫ ਭੁੱਖ ਦਾ ਪੈਦਾ ਹੋ ਜਾਣਾ। ਨਾਮ ਦੀ ਪ੍ਰਾਪਤੀ ਅੱਗੇ ਗਾਹਾਂ ਤਾਂ ਬਹੁਤ ਬੜੀ ਗੱਲ ਹੈ। ਫਿਰ ਨਾਮ ਦੀ ਪ੍ਰਾਪਤੀ ਨਹੀਂ ਹੈ, ਨਾਮ ਦੀ ਪ੍ਰਾਪਤੀ ਤਾਂ ਪਰਮ ਸੁੱਖ ਹੈ, ਪਰਮ ਆਨੰਦ ਹੈ। ਫਿਰ ਤਾਂ ਪਰਮ ਆਨੰਦ ਪਰਮੇਸ਼ਰ ਦਾ ਨਾਮ ਹੈ ਪਰਮਾਨੰਦਾ। ਜਦ ਪਰਮਾਨੰਦਾ ਹੋ ਜਾਂਦਾ ਇਹ, ਸਾਚੇ ਨਾਮ ਕੀ ਲਾਗੈ ਭੂਖ ਉਤ ਭੂਖੈ ਖਾਏ ਚੱਲੀਏ
ਦੁੱਖ।
ਤਾਂ ਹੀ ਕਿ ਸੋ ਕਿਉ ਬਿਸਰੇ ਮੇਰੀ ਮਾਏ, ਫਿਰ ਕਿਉਂ ਵਿਸਰਦਾ? ਜਿਹੜੀ ਭੁੱਖ ਸਾਰੇ ਦੁੱਖ ਖਾਣ ਵਾਲੀ ਹੈ, ਤੂੰ ਉਹ ਭੁੱਖੇ ਪੈਦਾ ਕਰ ਲੈ, ਦੁੱਖਾਂ ਦਾ ਇਲਾਜ ਨਾ ਕਰ। ਦੁੱਖਾਂ ਦਾ ਇਲਾਜ ਕਰਨ ਦੀ ਕੋਈ ਲੋੜ ਨਹੀਂ ਹੈ, ਭੁੱਖ ਪੈਦਾ ਕਰਨ ਦੀ ਲੋੜ ਹੈ। ਭੁੱਖ ਪੈਦਾ ਨਹੀਂ ਕਰ ਰਹੇ, ਦੁੱਖਾਂ ਦਾ ਇਲਾਜ ਕਰ ਰਹੇ ਨੇ। ਅਰਦਾਸਾਂ 'ਚ ਕੀ ਮੰਗ ਰਹੇ ਨੇ? ਦੁੱਖਾਂ ਦਾ ਇਲਾਜ। ਉਹ ਭੁੱਖ ਪੈਦਾ ਕਰ ਲੋ, ਇਲਾਜ ਅਰਦਾਸ ਦੀ ਲੋੜ ਨਾ ਰਹੇ। ਨਾਮ ਦੀ ਭੁੱਖ ਪੈਦਾ ਕਰ ਲੋ, ਇਲਾਜ ਦੁੱਖਾਂ ਦਾ ਹੋ ਜਾਊਗਾ, ਕੋਈ ਲੋੜ ਹੀ ਨਹੀਂ ਅਰਦਾਸ ਕਰਨ ਦੀ। ਸਿੱਧਾ ਕੰਮ ਕੀਤਾ ਨਹੀਂ, ਪੁੱਠਾ ਕਰ ਲਿਆ ਸ਼ੁਰੂ। ਦੁੱਖ ਫੇਰ ਨਹੀਂ ਦੂਰ ਹੋ ਰਹੇ ਕਿਸੇ ਦੇ। ਅਸਲ ਦੇ ਵਿੱਚ ਕਿਉਂ ਨਹੀਂ ਹੋ ਰਹੇ ਦੂਰ? ਅਰਦਾਸ ਸੁਣਦਾ ਹੀ ਨਹੀਂ ਇਹਨਾਂ ਦੀ। ਉਹ ਕਿਸੇ ਦੀ ਅਰਦਾਸ ਸੁਣਦਾ ਹੀ ਨਹੀਂ, ਉਹ ਕਰੀ ਜਾਣ ਅਰਦਾਸਾਂ, ਕਿਸੇ ਤੇ ਕਰਾਈ ਜਾਣ, ਕੁਛ ਨਹੀਂ ਸੁਣ ਰਹੇ। ਗੁਰਬਾਣੀ 'ਚ ਲਿਖਿਆ ਹੋਇਆ ਹੈ, ਸਤ ਸੰਤੋਖ ਹੋਵੇ ਅਰਦਾਸ
ਤਾਂ ਸੁਣ ਸੱਦ ਬਾਹਰ।
ਤਾਂ ਸੁਣ ਸਤ ਵਾਲੇ ਪਾਸ। ਸਤ ਸੰਤੋਖ ਦੀ ਅਰਦਾਸ ਤਾਂ ਹੈ ਨਹੀਂ, ਉਹ ਸੁਣਦਾ ਹੀ ਨਹੀਂ। ਇਹ ਤੋਂ ਘੱਟ ਵਾਲੀ ਅਰਦਾਸ ਸੁਣਦਾ ਹੀ ਨਹੀਂ ਹੁੰਦਾ। ਤੇ ਤਾਂ ਪਾਗਲ ਨੇ ਜਿਹੜੇ ਕਰਦੇ ਨੇ, ਕਰਾਉਣ ਵਾਲੇ ਪਾਗਲ, ਕਰਨ ਵਾਲੇ ਪਾਗਲ। ਪਾਗਲ ਤਾਂ ਇਕੱਠੇ ਹੋਏ ਨੇ ਹੈੱਡ ਆਫਿਸ ਦੇ ਵਿੱਚ, ਤੇ ਉਹ ਤੋਂ ਫਰਮਾਨ ਵੀ ਉਹੋ ਜਿਹਾ ਜਾਰੀ ਹੋਣੇ ਨੇ ਹੈੱਡ ਆਫਿਸ ਤੋਂ। ਮਨਮੁਖ ਤਾਂ ਇਕੱਠੇ ਹੋਏ ਨੇ ਹੈੱਡ ਆਫਿਸ ਦੇ ਵਿੱਚ, ਤੇ ਪ੍ਰਚਾਰ ਮਨਮੁਖਤਾ ਦਾ ਹੀ ਹੋਣਾ, ਫਿਰ ਗੁਰਮੁਖਤਾ ਦਾ ਪ੍ਰਚਾਰ ਕਿਵੇਂ ਹੋ ਜਾਊਗਾ? ਜਾਂ ਹੈੱਡ ਆਫਿਸ ਦੇ ਵਿੱਚ ਮਨਮੁਖ ਇਕੱਠੇ ਹੋਏ ਹੋਏ ਨੇ, ਗੁਰਮਤਿ ਤੋਂ ਵਿਰੋਧ ਗੱਲ ਕਰ ਰਹੇ ਨੇ, ਗੁਰਮਤਿ ਅਨੁਸਾਰ ਉਹਨਾਂ ਦਾ ਕੋਈ ਕੰਮ ਹੀ ਨਹੀਂ ਹੈ, ਤਾਂ ਉਹ ਤੋਂ ਗੁਰਮਤਿ ਦਾ ਪ੍ਰਸਾਰ ਕਿਵੇਂ ਹੋ ਜਾਊਗਾ? ਜੇ ਉਹ ਸੋਚਦੇ ਨੇ, ਉਹ ਸੋਚਦੇ ਵੀ ਨਹੀਂ ਹਨ ਅਸਲ 'ਚ। ਉਹਨਾਂ ਨੂੰ ਲੋੜ ਨਹੀਂ ਗੁਰਮਤਿ ਦੀ, ਉਹਨਾਂ ਨੂੰ ਬੰਦੇ ਨਾਲ ਜੋੜ ਕੇ ਰੱਖਣ ਦੀ ਲੋੜ ਹੈ, ਵੋਟਾਂ ਵਾਸਤੇ ਜਾਂ ਗੋਲਕ ਵਾਸਤੇ, ਇਹ ਤੋਂ ਜ਼ਿਆਦਾ ਕੁਝ। ਜੇ ਕੋਈ ਹੋਰ ਤੋੜ ਲੈਂਦਾ ਬੰਦੇ, ਸਰਸੇ ਵਾਲਾ ਤੋੜ ਲਵੇ, ਚਾਹੇ ਕੋਈ ਹੋਰ ਤੋੜ, ਫਿਰ ਉਹਨੂੰ ਤਕਲੀਫ ਹੁੰਦੀ। ਬੰਦੇ ਟੁੱਟਦੇ ਨੇ, ਗੋਲਕ ਘਟਦੀ ਹੈ ਔਰ ਵੋਟਾਂ ਘਟਦੀਆਂ, ਇਹ ਤੋਂ ਸਿਵਾ ਹੋਰ ਕੁਝ ਨਹੀਂ।
ਜੇ ਜੇ ਸਿੱਖ ਗੁਰਬਾਣੀ ਬਣਾਉਂਦੀ ਉਹ ਤਾਂ ਆਪ ਵੀ ਬਣਨ ਨੂੰ ਤਿਆਰ ਨਹੀਂ। ਉਹ ਜਿਹਾ ਤਾਂ ਜਿਹੇ ਜਿਹੀ ਸਿੱਖ ਗੁਰਬਾਣੀ ਚਾਹੁੰਦੀ ਹੈ ਬੰਦਾ ਘੜਨਾ, ਉਹ ਜਿਹਾ ਤਾਂ ਉਹ ਆਪ ਨਹੀਂ ਚਾਹੁੰਦੇ ਬਣਨਾ। ਜੇ ਕੋਈ ਬਣ ਗਿਆ ਤਾਂ ਖਤਰਾ ਉਹਨਾਂ ਨੂੰ, ਜੇ ਹੋਰ ਕੋਈ ਬਣ ਗਿਆ ਫਿਰ ਉਹਨਾਂ ਨੂੰ ਖਤਰਾ ਹੈ। ਇਹਨਾਂ ਦੇ ਖਿਲਾਫ ਪ੍ਰਚਾਰ ਸ਼ੁਰੂ ਹੋ ਜੂ। ਭਗਤਾਂ ਨੇ ਬਿਪਤਾ ਪਾਤੀ ਸੀ ਅੱਗੇ ਸਾਰਿਆਂ ਪੁਜਾਰੀਆਂ ਨੂੰ, ਇਹਨਾਂ ਨੂੰ ਬਿਪਤਾ ਪੈਦਾ ਹੋ ਜੂਗੀ। ਜੇ ਪ੍ਰਚਾਰ ਗੁਰਮਤਿ ਦਾ ਸ਼ੁਰੂ ਹੋ ਗਿਆ, ਸਾਰੇ ਲੀਡਰਾਂ ਨੂੰ ਆ ਸਾਰੇ ਜਿਹੜੇ ਬੈਠੇ ਨੇ ਪੁਜਾਰੀ, ਬਿਪਤਾ ਪੈਦਾ ਹੋ ਜੂ ਇਹਨਾਂ ਨੂੰ। ਇਹਨਾਂ ਨੇ ਸੁਧਰਨਾ ਨਹੀਂ, ਆਪ ਸੁਧਰਨ ਕਿਸੇ ਨੂੰ ਦੇਣਾ ਨਹੀਂ। ਜੇ ਸੁਧਾਰ ਆ ਗਿਆ ਫਿਰ ਤਾਂ ਮਰ ਗਏ ਇਹ ਤਾਂ ਗਏ। ਇਹਨਾਂ ਦੀ ਸਰਦਾਰੀ ਕਿਵੇਂ ਬਣੀ ਰਹੇ, ਇਹਨਾਂ ਨੂੰ ਇਸ ਚੀਜ਼ ਦੀ ਚਿੰਤਾ ਹੈ। ਇਹਨਾਂ ਨੇ ਕੀ ਲੈਣਾ ਗੁਰੂ ਤੋਂ ਔਰ ਗੁਰਬਾਣੀ ਤੋਂ? ਇਹਦਾ ਸਭ ਪਖੰਡ ਹੈ, ਪਖੰਡੀ ਐਵੇਂ ਕਰਦੇ ਹੁੰਦੇ ਨੇ।